ਉਹ ਸਾਰੇ ਪੰਜਾਬ ਦੇ ਜਿਹੜੇ ਵੱਡੇ ਸ਼ਹਿਰ ਆ ਉਹਨਾਂ 'ਚ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ ਆ ਤੇ ਮੈਂ ਵੀ ਲਗਾਤਾਰ 21 ਤਰੀਕ ਤੱਕ ਪੰਜਾਬ ਦੇ ਵਿੱਚ ਜਲੰਧਰ, ਸ਼੍ਰੀ ਅਮਰਸਰ ਸਾਹਿਬ, ਲੁਧਿਆਣੇ, ਫਗਵਾੜੇ, ਪਟਿਆਲੇ ਜਿੱਥੇ ਵੀ ਇਲੈਕਸ਼ਨਾਂ ਨੇ ਉਹ ਸਾਰਾ ਪ੍ਰੋਗਰਾਮ ਬਣ ਰਿਹਾ ਤੇ ਬੜੀ ਖੁਸ਼ੀ ਦੀ ਗੱਲ ਇਹ ਆ ਵੀ ਸਾਰੇ ਜਗ੍ਹਾ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਸੀ ਬਹੁਤ ਹੀ ਵਧੀਆ ਬਹੁਤ ਹੀ ਬਿਹਤਰੀਨ ਬੀਜਪੀ ਨੇ ਉਹਦੇ ਵਿੱਚ ਪ੍ਰਦਰਸ਼ਨ ਕੀਤਾ ਸੀ ਤੇ ਜੇ ਅਸੀਂ ਗੱਲ ਕਰੀਏ ਤੇ ਸਾਰੇ ਸ਼ਹਿਰਾਂ ਦੇ ਵਿੱਚ ਅਸੀਂ ਜਿੱਤ ਕੇ ਜਿਹੜੇ ਉਹ ਬੋਰਡ ਵੱਡੀਆਂ ਲੀਡਾਂ ਨਾਲ ਦਿੱਤੇ ਆ ਤੇ ਉਹੀ ਪਰਫਾਰਮੈਂਸ ਆ ਜਿਹੜੀ ਅਸੀਂ ਪਾਰਲੀਮੈਂਟ ਇਹ ਸ਼ਹਿਰਾਂ ਦੇ ਵਿੱਚ ਹੋਈ ਆ ਉਹਨੂੰ ਹੀ ਦਰਾਵਾਂਗੇ ਤੇ ਜਲੰਧਰ ਜਿੱਮੇ ਅਸੀਂ ਕੱਲੇ 65 ਬੋਰਡ ਆ ਜਿਹੜੇ ਉੱਥੇ ਜਿੱਤੇ ਇਸੇ ਤਰੀਕੇ ਨਾਲ ਉਰੇ ਜਿੱਤੇ ਤੇ ਮੈਂ ਸਮਝਦਾ ਸਾਡਾ ਜਿਹੜਾ ਮੇਅਰ ਆ ਉਹ ਸਾਰੇ ਵੱਡੇ ਸ਼ਹਿਰਾਂ ਚ ਬੀਜੇਪੀ ਦਾ ਕੱਲਿਆਂ ਦਾ ਮੀਰ ਜਿਹੜਾ ਉਹ ਬਣੇਗਾ ਉਹਦਾ ਮੈਂ ਕਾਰਨ ਦੱਸ ਦਿੰਨਾ ਥੋੜੇ ਰਾਹੀਂ ਮੈਂ ਸਾਰੇ ਹੀ ਪੰਜਾਬ ਦੇ ਲੁਧਿਆਣੇ ਦੇ ਲੋਕਾਂ ਨੂੰ ਬੇਨਤੀ ਅਪੀਲ ਕਰਦਾ ਵੀ ਜਿਹੜੀ ਅੱਜ ਦੀ ਸਰਕਾਰ ਆ ਉਹਦਾ ਤੁਸੀਂ 4 ਸਾਲ 3 ਸਾਲ ਹੋ ਗਏ ਉਹਨੇ ਕੀ ਦਿੱਤਾ ਸ਼ਹਿਰਾਂ ਨੂੰ ਇਹ ਤੁਸੀਂ ਦੇਖ ਲਿਆ ਉਹਨਾਂ ਨੂੰ ਤਾਂ ਇਲੈਕਸ਼ਨ ਕਰਾਉਣੋਂ ਭੱਜੇ ਹੋਏ ਸੀ ਇਲੈਕਸ਼ਨ ਵੀ ਤਾਂ ਕਰਾਉਣੀ ਪਈ ਸੁਪਰੀਮ ਕੋਰਟ ਨੇ ਕਿਹਾ ਇਸ ਕਰਕੇ ਉਹਨਾਂ ਕੋਲ ਕੁਝ ਹੈ ਨਹੀਂ ਉਹ ਤਾਂ ਲੰਗ ਨੇ ਦੂਜੇ ਪਾਸੇ ਕਾਂਗਰਸ ਆ ਕਾਂਗਰਸ ਦੀ ਨਾ ਸੈਂਟਰ ਸਰਕਾਰ ਨਾ ਹੋ ਰਹੀ ਆ ਜੀ ਕੋਈ ਸ਼ਹਿਰ ਲਈ ਵੱਡੇ ਪ੍ਰੋਜੈਕਟ ਆ ਸਕਦੇ ਆ ਜਿਹੜੀ ਮੈਂ ਗੱਲ ਪਾਰਲੀਮੈਂਟ ਇਲੈਕਸ਼ਨਾਂ ਚ ਵੀ ਕਹਿੰਦਾ ਸੀ ਹੁਣ ਮੌਕਾ ਦੁਬਾਰਾ ਆਏ ਲੋਕਾਂ ਦੇ ਕੋਲ ਵੱਡੇ ਸ਼ਹਿਰਾਂ ਦੇ ਕੋਲ ਪਿੰਡਾਂ ਵਾਲਿਆਂ ਕੋਲ ਨਹੀਂ ਸ਼ਹਿਰਾਂ ਵਾਲਿਆਂ ਕੋਲ ਹੁਣ ਦੁਬਾਰਾ ਮੌਕਾ ਏ ਵੀ ਬੀਜੇਪੀ ਜਿਹੜੇ ਮੋਦੀ ਜੀ ਵਿਕਸਿਤ ਭਾਰਤ ਕਰਦੇ ਆ ਵਿਕਸਿਤ ਪੰਜਾਬ ਦੇ ਸ਼ਹਿਰ ਹੋਣ ਤੇ ਜਿੱਦਣ ਉਹਰੇ ਮੇਅਰ ਬਣ ਜਾਣਗੇ ਬੀਜੇਪੀ ਦੇ ਤੇ ਹਜ਼ਾਰਾਂ ਕਰੋੜ ਰੁਪਈਆ ਇਕੱਲਾ ਇਕੱਲਾ ਮੇਅਰ ਜਾ ਕੇ ਦਿੱਲੀੋਂ ਲੈ ਕੇ ਆਊਗਾ ਹਰ ਮਹਿਕਮੇ ਦਾ ਇਸ ਕਰਕੇ ਇਹ ਹੁਣ ਲੋਕਾਂ ਨੇ ਫੈਸਲਾ ਕਰਨਾ ਤੁਸੀਂ ਵੀ ਇਹ ਗੱਲ ਮੇਰੀ ਮੰਨੋਗੇ ਕਿ ਸੈਂਟਰ ਸਰਕਾਰ ਬਣੀ ਆ ਮੋਦੀ ਜੀ ਦੀ ਤੀਜੀ ਵਾਰ ਉੱਥੇ ਕਿਸੇ ਚੀਜ਼ ਦੀ ਕਮੀ ਨਹੀਂ ਤਿੰਨ ਤਿੰਨ ਵਾਰ ਲੋਕਾਂ ਨੇ ਹਰ ਸੂਬੇ ਜਿਹੜਾ ਉਹ ਭਾਜਪਾ ਨੂੰ ਸੌਂਪਿਆ ਹੈ ਤੇ ਅੱਜ ਦੁਬਾਰਾ ਲੋਕ ਸਭਾ ਤੋਂ ਬਾਅਦ ਅੱਜ ਸ਼ਹਿਰ ਦੇ ਵਸਨੀਕਾਂ ਕੋਲ ਮੌਕਾ ਹੈ ਜਿਵੇਂ ਉਹ ਸ਼ਹਿਰ ਦੀਆਂ ਸੜਕਾਂ ਗਲੀਆਂ ਨਾਲੀਆਂ بڑے بڑے ਪ੍ਰੋਜੈਕਟ ਚੰਗਾ ਪਾਣੀ ਮਿਲੇ ਚੰਗੀ ਬਿਜਲੀ ਮਿਲੇ ਚੰਗੀਆਂ ਸੜਕਾਂ ਹੋਣ ਚੰਗੇ ਪ੍ਰੋਜੈਕਟ ਆਉਣ ਵੱਡੇ ਤੋਂ ਵੱਡੇ ਜਿਹਦੇ ਨਾਲ ਰੋਜ਼ਗਾਰ ਮਿਲੇ ਉਹ ਸਿਰਫ ਤੇ ਸਿਰਫ ਬੀਜੇਪੀ ਦੇ ਸਕਦੀ ਆ ਮੈਂ ਤਾਂ ਸਿਰਫ ਇਹੀ ਅਪੀਲ ਕਰ ਰਿਆਂ ਨਾਲ ਜੋੜ ਕੇ ਕਰਦਾ ਸਰ ਇੱਕ ਮਾਰਟ ਘਟੂਤਾ ਗਿਆ ਸੋਣਾ ਲਈ ਸਬ ਸਮਾਂ ਬਹੁਤ ਥੋੜਾ ਮਿਲਿਆ ਜਿਹੜਾ ਕਿਵੇਂ ਦੇਖਦੇ ਹੋ ਨਹੀਂ ਸਮਾਂ ਦਾ ਪਤਾ ਹੀ ਸੀ ਸਮਾਂ ਦਾ ਪਤਾ ਹੀ ਸੀ ਜਦੋਂ ਸੁਪਰੀਮ ਕੋਰਟ ਨੇ ਇਹ ਗੱਲ ਕਹਿਤੀ ਸੀ ਵੀ ਦਸੰਬਰ ਤੋਂ ਪਹਿਲਾਂ ਪਹਿਲਾਂ ਇਲੈਕਸ਼ਨ 30 ਤੋਂ ਕਰਾਓ ਤੇ ਉਹ ਹੁਣੀ ਹੁਣੀ ਸੀ ਖਰਕਸਾਨਾਂ ਨੂੰ ਕਿਵੇਂ ਦੇ ਦੇਓ ਲਗਾਤਾਰ ਮੈਂ ਇਸ ਤੇ ਗੱਲ ਡਿਟੇਲ ਨਾਲ ਜਿਹੜੀ ਤੁਹਾਨੂੰ ਨਾ ਕਰੂੰਗਾ ਕੁਝ ਦਿਨਾਂ ਬਾਅਦ ਕਿਸਾਨਾਂ ਬਾਰੇ ਅੱਜ ਸਿਰਫ ਇਲੈਕਸ਼ਨ ਦੀ ਦਿਹਾਰੀ ਇਹ ਲੈਕਚਰ ਨੂੰ ਕਿੱਤਣਾ ਬਟੂ ਜੀ ਕਿਸ ਤਰ੍ਹਾਂ ਦੀ ਤਿਆਰੀ ਹੈਗੀ ਆ ਬੀਜੇਪੀ ਦੀ ਕਿ ਤਨੇ ਉਹ ਕਿਤਨਾ ਕਿਤੇ ਇਕੱਠੇ ਹੋਣ ਦੀ ਗੱਲ ਕਹਿ ਰਹੇ ਨੇ ਲੱਗਦਾ ਕਿ ਤਰ੍ਹਾਂ ਕਿਤੇ ਬੀਜੇਪੀ ਦੇ ਨਾਲ ਦੀ ਅਲਾਈਂਸ ਬਣੂਗੀ ਨਹੀਂ ਕੋਈ ਐਸਾ ਬਟੂ ਜੀ ਕਿਸ ਤਰ੍ਹਾਂ ਦੀ ਤਿਆਰੀ ਹੈ ਬੀਜੇਪੀ ਦੀ ਨਹੀਂ ਹਜੇ ਤਾਂ ਬਾਤ ਨੂੰ ਸਰ ਕਿਸ ਤਰ੍ਹਾਂ ਦੀ ਤਿਆਰੀ ਹੈਗੀ ਬੀਜੇਪੀ ਦੀ ਜਿਹੜਿਆ ਲੈਕਚਰ ਲੈ ਕੇ ਨਗਰ ਨਿਗਮ ਦੇ ਪੰਜ ਨਗਰ ਨੇ ਬਹੁਤ ਵੱਡੀ ਤਿਆਰੀ ਆ ਲੁਧਿਆਣੇ ਜਿਵੇਂ ਨਾਰਾਇਣ ਸ਼ਰਮਾ ਖੰਨਾ ਜੀ ਉਹਨਾਂ ਦੇ ਨਾਲ ਅਸੀਂ ਕੇਵਲ ਢਿੱਲੋਂ ਜੀ ਉਦੋਂ ਖੱਲੇ ਅਸੀਂ ਸਹਾਇ ਪਰਿਵਾਰੀ ਮੋਗੇ ਵਾਲੇ ਸਾਡੇ ਐਮਐਲਏ ਸਾਹਿਬ ਰਹੇ ਨੇ ਹੋਰ ਲਾਏ ਨੇ ਬੜੀ ਮਿਨੀਓਟਲੀ ਅਸੀਂ ਇਲੈਕਸ਼ਨ ਲੜ ਰਹੇ ਆ ਕਿਉਂਕਿ ਅਸੀਂ ਬੜਾ ਸਾਨੂੰ ਪਤਾ ਹੈ 6 ਮਹੀਨੇ ਪਹਿਲਾਂ ਤਾਂ ਪਾਰਲੀਮੈਂਟ ਦੀ ਇਲੈਕਸ਼ਨ ਲੜੀ ਆ ਕੱਲਾ ਕਲਾ ਰਿਜ਼ਲਟ ਸਾਡੇ ਕੋਲ ਆ ਜਿਹਨੇ ਕੰਮ ਕੀਤਾ ਮਿਹਨਤ ਕੀਤੀ ਆ ਉਹ ਸਾਡੇ ਕੋਲ ਸਾਰਾ ਕੁਝ ਪਤਾ ਹੈ ਤੇ ਉਹ ਮਿਹਨਤ ਕੰਮ ਵਾਲਿਆਂ ਨੂੰ ਟਿਕਟ ਦਵਾਂਗੇ ਜਿਨ੍ਹਾਂ ਨੇ ਸਾਡੇ ਬੋਰਡ ਉਦੋਂ ਜਿਤਾਏ ਨੇ ਉਹਨਾਂ ਨੂੰ ਅਸੀਂ ਜਿੱਕਾ ਦਵਾਂਗੇ ਤੇ ਉਹਨਾਂ ਨੂੰ ਆਪ ਹੀ ਅੱਛਾ ਹੁਬੇ ਪਰਖਾਉਣੇ ਲੱਗੇ ਕਾਹ ਕਹਿੰਦੇ ਕਿ ਤੁਸੀਂ ਵੀ ਪਹਿਲਾਂ ਵੀ ਕਿਹਾ ਸੀ ਜਿਸ ਤਰੀਕੇ ਨਾਲ ਨਹੀਂ ਮੈਂ ਤਾਂ ਸਿਰਫ ਇਹ ਕਿਹਾ ਸੀ ਵੀ ਜਦੋਂ ਆਪਣੇ ਘਰੇ ਅੱਗ ਲੱਗਦੀ ਆ ਉਦੋਂ ਪਤਾ ਲੱਗਦਾ ਸੀ ਇੱਕ ਦਾ ਸਮਝ ਗਏ ਨਾ ਦੂਜੇ ਦੇ ਅੱਗ ਲੱਗੀ ਘਰੇ ਤਾਂ ਲੋੜੀ ਲੱਗਦੀ ਆ ਮੈਂ ਉਹ ਸਾਰੀ ਗੱਲ ਇਸ ਕਰਕੇ ਕਹੀ ਸੀ ਵੀ ਬਾਦਲ ਸਾਹਿਬ ਮੈਂ ਜਦੋਂ ਕਹਿੰਦਾ ਸੀਗਾ ਵੀ ਇਹ ਅੱਤਵਾਦੀ ਇਹ ਚੌੜੇ ਹੋਣੀ ਇਹ ਕਿਸੇ ਦੇ ਨਹੀਂਗੇ ਇਹ ਸੱਪ ਨੇ ਜੇ ਦੁੱਧ ਪਿਲਾਉਂਗੇ ਡੰਗ ਮਾਰਨਗੇ ਮਾਰਨਗੇ ਜਦੋਂ ਵੀ ਜੇਲ੍ਹਾਂ ਤੋਂ ਬਾਹਰ ਆਉਣਗੇ ਡੰਗ ਮਾਰਨਗੇ ਮਾਰਨਗੇ ਤੇ ਅੱਜ ਜਿਹੜੀ ਮੈਂ ਗੱਲ ਕਹਿੰਦਾ ਸੀ ਉਹ ਤੁਸੀਂ ਵੀ ਮੇਰੀ ਮੰਨੂਗੇ ਮੈਂ ਇਹੀ ਕਹਿੰਦਾ ਸੀ ਵੀ ਇਹਨਾਂ ਨੂੰ ਜੇਲ੍ਹਾਂ ਤੋਂ ਬਾਹਰ ਕੱਢੋ ਕਿ ਜੇ ਜੇਲ੍ਹ 'ਚ ਹੋਣਗੇ ਇਹ ਆਹੀ ਕੁਛ ਕਰਨਗੇ ਕਿਉਂਕਿ ਇਹ ਨਹੀਂ ਬਦਲ ਸਕਦੇ ਉਹੀ ਕੰਮ ਮੈਂ ਜੋ ਕਿਹਾ ਏ ਮੈਂ ਤਾਂ ਜਿੱਦਾਂ ਮੈਂ ਇਹਨਾਂ ਦਾ ਵਿਰੋਧੀ ਹਾਂ ਕੋਈ ਨਹੀਂ ਪਰ ਅੱਜ ਇਹ ਪ੍ਰੂਵ ਹੋ ਗਿਆ ਵੀ ਇਹ ਸੱਪ ਨੇ ਇਹਨਾਂ ਨੇ ਸੱਪਾਂ ਨੇ ਡੰਗ ਮਾਰਨਾ ਹੀ ਮਾਰਨਾ ਅੱਜ ਉਹ ਸੁਖਵੀਰ ਸਿੰਘ ਬਾਦਲ ਨੂੰ ਮਾਰੇ ਆ ਮੈਂ ਇਹੀ ਗੱਲ ਵਾਰ-ਵਾਰ ਕਹਿੰਦਾ ਸੀ ਵੀ ਅੱਜ ਜਦੋਂ ਆਪ ਤੇ ਗੱਲ ਪਈ ਪਤਾ ਲੱਗਿਆ ਨਾ ਮੈਂ ਇਹੀ ਕਹਿੰਦਾ ਸੀ ਵੀ ਇਹਨਾਂ ਨੂੰ ਕੁੱਚਲ ਕੇ ਰੱਖੋ ਇਹਨਾਂ ਨੂੰ ਰਗੜ ਕੇ ਰੱਖੋ ਇੱਕ ਇਹਨਾਂ ਦੀ ਸ਼ਰੀਰ ਜਿਹੜੇ ਅੱਤਵਾਦੀ ਨੇ ਇਹਨਾਂ ਦੀ ਸ਼ਰੀਰ ਲੱਤ ਖੱਤੇ ਮਿੱਦ ਦੇਣੀ ਚਾਹੀਦੀ ਤੇ ਅੱਜ ਉਹ ਗੱਲ ਮਜੀਠੀਆ ਸਾਹਿਬ ਨੂੰ ਵੀ ਪਤਾ ਲੱਗੀ ਅੱਜ ਗੱਲ ਉਹ ਅਕਾਲੀ ਦਲ ਨੂੰ ਵੀ ਪਤਾ ਲੱਗੀ ਮੈਂ ਉਦੋਂ ਕਹਿੰਦਾ ਸੀ ਵੀ ਇਹ ਆਈਐਸ ਦੇ ਏਜੰਟ ਨੇ ਮੈਂ ਕਹਿੰਦਾ ਸੀ ਵੀ ਇਹ ਕਾਨੂੰਨ ਕਾਰ ਭੇੜੀਏ ਨੇ ਜੇ ਜੇਲ੍ਹਾਂ ਤੋਂ ਬਾਹਰ ਆਉਣਗੇ ਇਹ ਕਰਨਗੇ ਤੇ ਇਹ ਵੀ ਇਹ ਸਰਦਾਰ ਬਜਨ ਸਿੰਘ ਦੇ ਕੇਸ ਸੀਗਾ ਚੌਕ ਮੈਨੂੰ ਮਾਰਨੇ ਤਾਂ ਫਿਰਦਾਰਿਆ ਤੇ ਮੈਂ ਇਹੀ ਗੱਲ ਕਹਿ ਕੇ ਕਹੀ ਆ ਵੀ ਅੱਜ ਪਤਾ ਲੱਗਿਆ ਨਾ ਹੁਣ ਤੁਸੀਂ ਸਨਮਾਨ ਕਰੋ ਇਹਨੂੰ ਉਹ ਮੇਰਾ ਇਹ ਨਹੀਂ ਕਹਿਣ ਦਾ ਮਤਲਬ ਵੀ ਸਨਮਾਨ ਕਰੋ ਮੈਂ ਇੱਕ ਉਹਨਾਂ ਨੂੰ ਇਹ ਗੱਲ ਕਹੀ ਆ ਵੀ ਜਦੋਂ ਸਾਡੇ ਦਿਨ ਉੱਤੇ ਦੁੱਖ ਲੱਗਦਾ ਸੀ ਨਾ ਜਦੋਂ ਤੁਸੀਂ ਕਹਿੰਦੇ ਸੀ ਇਹਦੀ ਵੀ ਭੈਣ ਨੂੰ ਟਿਕਟ ਦੇਣੀ ਆ ਇਹਨੂੰ ਆਹ ਦੇਣੀ ਆ ਅਸੀਂ ਵੀ ਰੋਜ਼ ਤੁਹਾਨੂੰ ਮਿਲਤਾ ਕਰਦੇ ਸੀ ਨਾ ਕਹੋ ਨਾ ਕਹੋ ਇਹਨਾਂ ਨੂੰ ਹੱਲਾਸ਼ਰੀ ਦੋਂਗੇ ਇਹ ਡੰਗ ਮਾਰਨਗੇ ਤੁਹਾਨੂੰ ਜਿਆ ਲੱਗਦਾ ਨਹੀਂ ਤੁਹਾਨੂੰ ਪਤਾ ਹੀ ਆ ਸਾਰਾ ਮੈਂ ਹੁਣ ਬਾਰ ਬਾਰ ਕੀ ਕਹਾਂ ਮੇਰੀ ਗੱਲ ਤਾਂ ਤੁਸੀਂ ਵੀਡੀਓ ਮੁਰੇ ਵੀ ਮੈਂ ਰੱਖਦਾ ਰਿਹਾ ਬੇਵਾਕ ਰੱਖਦਾ ਰਿਹਾ ਮੈਨੂੰ ਕੀ ਕੁਛ ਕਹਿੰਦੇ ਅੱਜ ਵੱਲੋਂ ਮੇਰੀ ਤਾਂ ਪ੍ਰੂਵ ਹੋ ਗਈ ਨਾ ਵੀ ਭਾਈ ਇਹ ਲੋਕ ਨੇ ਇਹ ਕਿਸੇ ਦੇ ਸਹੇ ਨਹੀਂ ਇਹ ਸਿਰਫ ਤੇ ਸਿਰਫ ਜੰਗ ਮਾਰਨ ਜਾਣਦੇ ਆ ਮੈਂ ਤਾਂ ਕਹਿੰਦਾ ਸਗਵੀਰ ਸਿੰਘ ਬਾਦਲ ਅਸੀਂ ਵੀ ਉਹ ਉਨੇ ਬਿਲਕੁਦੇ ਸੀ ਅਸੀਂ ਵੀ ਉਦੋਂ ਰੋਂਦੇ ਸੀ ਅਸੀਂ ਵੀ ਉਦੋਂ ਸਗਵੀਰ ਸਿੰਘ ਬਾਦਲ ਦੇ ਜੰਡੇ ਅੱਜ ਬੱਚੇ 19 ਉਮਰ ਦੇ ਸੀ ਤੇ ਜਦੋਂ ਘਰ 'ਚ ਇਹ ਤਕਲੀਫ ਹੁੰਦੀ ਆ ਨਾ ਜਦੋਂ ਬੰਬ ਨਾ ਉੜੇ ਇਹ ਤਾਂ ਹਜੇ ਇੱਕ ਪਹਿਰੇ ਹੀ ਚੱਲਿਆ ਉਹ ਵੀ ਪਰਮਿੰਘਿਆ ਸਾਡੇ ਤਾਂ ਟੁਕੜੇ ਟੁਕੜੇ ਅਸੀਂ ਦੇਖਿਆ ਮੁਰੇ ਆਪਣੇ ਦਾਦਾ ਜੀ ਮੈਂ ਇਹੀ ਗੱਲ ਕਹਿ ਕੇ ਤਾਂ ਗਿਆ ਉਸ ਵੇਲੇ ਮੈਂ ਕੱਲਾ ਬੰਦਾ ਰਿਆ ਸਾਰੇ ਮੇਰੇ ਉਲਟ ਬੋਲਦੇ ਆ ਵੀ ਨਹੀਂ ਇਹ ਕਿਉਂ ਕਹਿਦਾ ਜਦੋਂ ਇਹ ਹੁੰਦੇ ਨੇ ਪੀੜ ਪਰਾਈ ਹੋਣੀ ਕਿਸੇ ਨੂੰ ਪਤਾ ਲੱਗਦਾ ਚਲੋ ਅੱਜ ਵੀ ਅੱਜ ਵੀ ਮੈਂ ਅੱਜ ਵੀ ਮੈਂ ਇਸ ਗੱਲ ਦਾ ਸਵਾਗਤ ਕਰਦਾ ਅੱਜ ਵੀ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਆਈਐਸਆਈਬੀ ਅਜੰਡੇ ਨੇ ਅਤਵਾਦੀ ਨੇ ਜੋ ਮੇਰੀ ਗੱਲ ਸੀ ਉਹ ਪ੍ਰੂਵ ਹੋ ਗਈ ਵੀ ਇਹ ਮਾਰੇ ਰੁਕਨੇ ਅੱਗੇ ਇਹ ਜਿਹੜੇ ਬੰਦਿਆਂ ਦੀ ਮੈਨੂੰ ਲੱਗਦਾ ਬਾਦਲ ਸਾਹਿਬ ਤੇ ਅਕਾਲੀ ਦਲ ਬਦਲ ਨਹੀਂ ਕਾ